ਤਵਾ 8 ਵਜੇ ਮੈਂ ਤਾਂ ਬੇਟੇ ਨੂੰ ਲੱਭਣ ਜਾਣ ਦੀ ਤੇ ਮੈਨੂੰ ਕਹਿੰਦੇ ਘਰ ਜਾ ਕੇ ਨਾ ਗੱਲ ਕਰਾਓ ਰਸਤੇ 'ਚ ਫੋਨ ਆਇਆ ਮੈਂ ਗੱਲ ਕਰਾਈ ਉਹ ਕਹਿੰਦੇ ਨਹੀਂ ਤਨੀ ਉਹ ਅਟੈਕ ਹੀ ਆ ਥਾਂ ਦੇ ਨਾਲ ਕਹਿੰਦੇ ਅਟੈਕ ਹੋ ਗਿਆ ਰਸ ਦਿਲ ਦਾ ਟੈਕ ਆਇਆ ਵਸੋਈ ਕਿਆ ਉਹਨਾਂ ਨੇ ਮੈਨੂੰ ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ ਬਾਅਦ ਚ ਕਹਿੰਦੇ ਨਹੀਂ ਆ ਉਸੋਟੇ ਬੱਚੇ ਸਾਰੇ ਬੱਚੇ ਨਾਲ ਦੇ ਬੱਚੇ ਨਾਲੇ ਵੱਡੇ ਬੇਟੀ 19 ਇਅਰ ਦੀ ਆ 14 ਇਅਰ ਦਾ ਵੱਡੀ ਚ ਉਤੋਂ ਛੋਟੀ ਬੇਟੀ 70 ਇਅਰ ਸਰਕਾਰ ਨੂੰ ਅਪੀਲ ਹੈ ਕਿ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਕੁਝ ਐਨੀ ਲੰਬੀ ਕਿ ਮੜਾ ਦੇ ਜਾਂਦੇ ਕਰੋ ਤਾਂ ਕਰ ਮੈਂ ਸਲਖਣਮ ਸਿੰਘ ਸਰਪੰਚ ਪਿੰਡ ਕਾਲਵਾ ਤੋਂ ਜਿਹੜੀ ਸ਼ਹਾਦਤ ਹੋਈ ਹੈ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ ਚ ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਹੀ ਉਹਨਾਂ ਦੀ ਆਰਮਿੰਗ ਕੋਲੋਂ ਹੀ ਪੀ ਬੱਚਿਆਂ ਵਾਸਤੇ ਉਹਦੇ ਮਾਂ-ਬਾਪਾ ਵਾਸਤੇ ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ ਤੇ ਜਿਹੜਾ ਸਾਡਾ ਸਰਕਾਰੀ ਸਕੂਲ 10ਵੀਂ ਤੱਕ ਉਸ ਨੂੰ ਕਾਫਲ ਮਸੀਹ ਦੇ ਨਾਂ ਤੇ ਹੀ 12ਵੀਂ ਤੱਕ ਕੀਤਾ ਜਾਵੇ ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦੋਆਇਆ ਜੀ ਸਾਰਾ ਕੁਝ ਕਰਕੇ ਜਾਣਗੇ ਆਰਮੀ ਵਾਲੇ ਇੱਥੇ ਨੇ ਅਜੇ ਵੀ ਅਫਸਰ ਇੱਥੇ ਨੇ ਮੇਰੇ ਸੈਨ ਹੋਣੇ ਨੇ ਉਹਦੀ ਵਾਈਫ ਦੇ ਸੈਨ ਹੋਣੇ ਨੇ ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਉਹ ਜ਼ਰੂਰ ਦੇਣਗੇ ਜੀ ਵੇਖੋ ਜੀ ਪਹਿਲਾਂ ਤੇ ਪੰਜਾਬ ਸਰਕਾਰ ਨੂੰ ਪਤਾ ਸਾਰਿਆਂ ਨੂੰ ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇंदा ਨਹੀਂ ਪਹੁੰਚਾ ਤੇ ਕਿਸੇ ਵੀ ਪਾਰਟੀ ਦਾ ਨੁਮਾਇंदा ਨਹੀਂ ਪਹੁੰਚਾ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵੀਰਾ ਘੱਟਦੀ ਹਰ ਪਾਰਟੀ ਦੀ ਆਦਿ ਲੇਕਿਨ ਬਹੁਤ ਮਾੜੀ ਗੱਲ ਆ ਐਡੀ ਵੱਡੀ ਘਟਨਾ ਵਾਪਰੀ ਕਾਦੀਆਂ ਸ਼ਹਿਰ ਕਾਦੀਆਂ ਹਲਕਾ ਜੀ 3 3 4 4 ਲੀਟਰ ਇੱਥੇ ਦੇ ਬਹੁਤ ਮਾੜੀ ਗੱਲ ਆ ਜੀ ਇਹਨਾਂ ਵਾਸਤੇ ਨਾ ਆਉਣਾ ਜੀ ਹਾਂ ਜੀ ਦੀ ਦਾ ਕਦੋਂ ਸਮਾਚਾਰ ਤੋਂ ਮਿਲਿਆ ਸਿੱਧੀ ਦਾ ਸਮਾਜ ਸਾਨੂੰ ਜੀ ਐਤਵਾਰ ਰਾਤ 7 7:30 ਵਜੇ ਮਿਲਿਆ ਤੇ ਸਰਕਾਰ ਦੇ ਨੁਮਾਇੰਦੇ ਆਏ ਸੀ ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤਾਂ ਇਹ ਸਰਕਾਰ ਇਹ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ ਦੋ ਬੇਟੀਆਂ ਵਾ ਇੱਕ ਬੇਟਾ ਵਾ ਔਰ ਮੇਰੀ ਪਰਜਾਈ ਆ ਮੇਰੀ ਪਰਜਾਈ ਥੋੜੀ ਉਮਰ ਚੀ ਰੰਡੀ ਹੋ ਗਈ ਆ ਨਾ ਜੀ ਮੈਂ ਸਰਕਾਰ ਕੋ ਮੰਗ ਕਰਦਾ ਇਹ ਇਹਨਾਂ ਦੀ ਪੂਰੀ ਇਹਾਜਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗਾ ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ ਮੈਂ ਸਰਕਾਰ ਕੋ ਮੰਗ ਕਰਦਾ ਬੱਚੇ ਦੋ ਬੇਟੀਆਂ ਇੱਕ ਬੇਟਾ